ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਜਿੰਨੇ ਵੀ Punjab ਦੇ ਇੰਡਸਟਰੀਲਿਸਟ, Punjab ਦੇ ਇਨਵੈਸਟਰਸ ਔਰ ਜਿਨ੍ਹਾਂ ਨੇ Punjab ਦੀ ਹਰ ਧੜਕਣ ਦੇ ਵਿੱਚ ਵਸਣਾ ਹੈ, ਵਸ ਚੁੱਕੇ ਨੇ, Punjab ਦੇ ਦਿਲ ਨੂੰ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਰਾਹੀਂ ਧੜਕਦਾ ਰੱਖਣਾ ਹੈ। ਅਲੱਗ-ਅਲੱਗ ਸੈਕਟਰਸ ਤੋਂ ਸਾਰੇ ਮੇਰੇ ਸਾਹਮਣੇ ਬੈਠੇ, ਮੈਂ ਲਗਭਗ ਸਾਰਿਆਂ ਨੂੰ ਮੈਂ ਜਾਣਦਾ, ਪਰਸਨਲੀ ਵੀ ਜਾਣਦਾ। ਮੀਡੀਆ ਤੋਂ ਸਾਥੀ ਜਿੰਨੇ ਵੀ ਪਹੁੰਚੇ ਨੇ ਔਰ ਆਫੀਸਰ ਸਾਹਿਬਾਨ, ਕਿਉਂਕਿ ਇਹ ਆਫੀਸਰਸ ਦਾ ਇੱਕ ਟ੍ਰੇਨਿੰਗ ਸੈਂਟਰ ਦੇ ਤੌਰ ਤੇ ਵੀ ਇਸਤੇਮਾਲ ਕੀਤਾ ਜਾਂਦਾ ਇਸ ਬਿਲਡਿੰਗ ਨੂੰ, ਉਹ ਸਾਰਿਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਜਿਹੜਾ ਸਮਾਗਮ ਹੈ, ਇਹ ਥੋੜ੍ਹਾ ਜਿਹਾ ਇੱਕ ਰਾਜਨੀਤੀ ਤੋਂ ਹਟ ਕੇ ਜਾਂ ਪੋਲੀਟੀਕਲੀ ਕੋਈ ਇੱਦਾਂ ਦਾ ਸਮਾਗਮ ਨਹੀਂ ਹੈਗਾ ਕਿ ਜਿਹਦੇ ਵਿੱਚ ਕੋਈ ਅਚੀਵਮੈਂਟਸ ਸਰਕਾਰਾਂ ਗਿਣਾਉਣ ਵੀ ਆਹ ਕਰਤਾ ਜੀ, ਉਹ ਕਰਤਾ, ਉਹ ਕਿਤੇ ਉਹਦੇ ਵਾਸਤੇ ਕੋਈ ਹੋਰ ਮੰਚ ਹੈਗੇ ਨੇ। ਇਹਦੇ ਵਿੱਚ ਇਹ ਦੱਸਣਾ ਕਿ ਤੁਹਾਡੇ ਕਹੇ ਤੇ ਆਹ ਕਰਨ ਲੱਗੇ ਆ। ਰਾਈਟ ਟੂ ਬਿਜ਼ਨਸ ਪੂਰੇ ਦੇਸ਼ ਦੇ ਵਿੱਚ ਕਿਸੇ ਸਟੇਟ ਨੇ ਇਹਨੂੰ ਪ੍ਰੋਪਰ ਤਰੀਕੇ ਨਾਲ ਲਾਗੂ ਨਹੀਂ ਕੀਤਾ। ਕਹਿੰਦੇ ਤਾਂ ਹਰੇਕ ਹੀ ਹੈ, ਪਰ ਪ੍ਰੋਪਰ ਤਰੀਕੇ ਨਾਲ ਨਹੀਂ ਕੀਤਾ ਰਾਈਟ ਟੂ ਬਿਜ਼ਨਸ ਦਾ ਜਿਹੜਾ ਐਕਟ ਹੈ। ਅਸੀਂ ਬਹੁਤ ਸਾਰੇ ਇੰਡਸਟਰੀਲਿਸਟਾਂ ਨਾਲ ਅਣਗਿਣਤ ਮੀਟਿੰਗਾਂ ਕੀਤੀਆਂ। ਈਵਨ ਜੇ ਕਿਤੇ ਕਿਸੇ ਦੇ ਵਿਆਹ ਸ਼ਾਦੀ ਤੇ ਜਾਂ ਕਿਸੇ ਖੁਸ਼ੀ ਗਮੀ ਤੇ ਇਕੱਠੇ ਵੀ ਹੁੰਦੇ ਸੀਗੇ, ਉੱਥੇ ਵੀ ਸਮਝ ਲਓ ਮੀਟਿੰਗ ਹੀ ਹੋ ਜਾਂਦੀ ਸੀ। ਇੱਕ ਵਾਰੀ ਮਿਲ ਕੇ, ਇੱਕ ਵਾਰੀ ਫਰਜ਼ ਕਰ ਲਓ ਕਿਸੇ ਵਿਆਹ ਤੇ ਗਿਆ, ਸ਼ਗਨ ਦੇ ਕੇ, ਜਾਂ ਫਿਰ ਜਿੰਨਾ ਚਿਰ ਪੇਰੈਂਟਸ ਜਾਂ ਦੂਲ੍ਹਾ ਦੁਲਹਨ ਨਹੀਂ ਆਉਂਦੇ ਓਨਾ ਚਿਰ ਟਾਈਮ ਮਿਲ ਜਾਂਦਾ ਅੱਧਾ ਪੌਣਾ ਘੰਟਾ, ਤਾਂ ਅੱਧਾ ਪੌਣਾ ਘੰਟਾ ਫਿਰ ਜੇ ਉੱਥੇ ਇੰਡਸਟਰੀਲਿਸਟ ਆਏ ਹੋਏ ਨੇ ਕੋਈ, ਉਹ ਆਪਣਾ ਆਪਣਾ ਸਲਾਹ ਦੱਸਦੇ ਨੇ, ਹੋ ਸਕਦਾ ਉਹ ਮੀਟਿੰਗ 'ਚ ਨਾ ਆ ਸਕਦੇ ਹੋਣ। ਸੋ ਇਸ ਤਰ੍ਹਾਂ ਇੱਕ ਸੋਸ਼ਲ, ਮੈਂ ਕਹੂੰਗਾ ਸੋਸ਼ਲ ਮੀਟਿੰਗਸ ਰਾਹੀਂ ਵੀ ਇਹਦੇ ਵਿੱਚ ਸੁਝਾਅ ਆਏ ਹੋਏ ਨੇ।
ਬਿਨਾਂ ਏਜੰਡੇ ਤੋਂ ਵੀ ਬਹੁਤ ਸਾਰੀਆਂ ਗੱਲਾਂ ਆਈਆਂ। ਕਈਆਂ ਨੇ ਲਿਖ ਕੇ ਭੇਜੀਆਂ, ਕਈਆਂ ਨੇ ਈਮੇਲ ਕੀਤੀ, ਕਈਆਂ ਨੇ ਫੋਨ ਤੇ ਦੱਸਿਆ, ਕਈ ਫਿਜ਼ੀਕਲੀ ਆ ਕੇ ਦੱਸ ਕੇ ਗਏ। ਉਸ ਤੋਂ ਬਾਅਦ ਫਿਰ ਇਹ ਪਾਲਿਸੀ ਜਿਹੜੀ ਹੈ ਇੰਪਲੀਮੈਂਟ ਹੋਈ ਹੈ। ਰਾਈਟ ਟੂ ਬਿਜ਼ਨਸ ਹਰ ਇੱਕ ਕਹਿ ਦਿੰਦਾ, but ease of doing business ਉਹ ਤੋਂ ਵੀ ਜ਼ਿਆਦਾ ਵੱਡੀ ਗੱਲ ਹੈ। ਕੰਮ ਕਰਨ ਦੀ ਸੌਖਾਈ, ਸੁਖਾਲੀ, ਵੀ ਯਾਰ ਜ਼ਿਆਦਾ ਖੱਜਲ ਖੁਆਰੀਆਂ ਨਾ ਹੋਣ। ਔਰ ਇਸ ਗੱਲ ਦੇ ਵਿੱਚ ਆਫੀਸਰ ਸਾਹਿਬਾਨ ਬੈਠੇ ਨੇ, ਸੀਨੀਅਰ ਨੇ, ਪਿਛਲੀਆਂ ਸਰਕਾਰਾਂ 'ਚ ਵੀ ਇਹੀ ਅਫਸਰ ਸੀ। ਇਹ ਵੀ ਹੁਣ ਮੰਨਦੇ ਨੇ ਵੀ ਹਾਂ, ਪਹਿਲਾਂ ਖੱਜਲ ਖੁਆਰੀ ਹੁੰਦੀ ਸੀ, ਵੀ ਉਸ ਖੱਜਲ ਖੁਆਰੀ ਨੂੰ ਦੂਰ ਕਰਨ ਵਾਸਤੇ ਅਸੀਂ ਆ ਲਿਆਏ ਹਾਂ। ਕਿਉਂਕਿ ਉਦੋਂ ਪਹਿਲਾਂ ਵਾਲਿਆਂ ਨੇ ਇਹਨਾਂ ਨੂੰ ਨਹੀਂ ਕਿਹਾ, ਇਹ ਪਹਿਲਾਂ ਵੀ ਕਰ ਦਿੰਦੇ ਹੋ ਸਕਦਾ। ਕਿਉਂਕਿ ਇਹਨਾਂ ਨੂੰ ਤਾਂ ਜੇ ਤੁਸੀਂ ਬਣਾ ਕੇ ਦਿਓਗੇ, ਇਹਨਾਂ ਨੂੰ ਸਾਈਨ ਕਰ ਦੇਣੇ, ਲਓ ਜੀ। ਅਫਸਰ ਤਾਂ ਉਹੀ ਨੇ, ਹੁਣ ਬਿਜਲੀ ਦੇ ਗ੍ਰਿਡ ਵੀ ਉਹੀ ਨੇ, ਖੰਭੇ ਵੀ ਉਹੀ ਨੇ, ਤਾਰਾਂ ਵੀ ਉਹੀ ਨੇ, ਟਰਾਂਸਫਾਰਮਰ ਵੀ ਉਹੀ ਨੇ। ਹੁਣ ਬਿਜਲੀ ਕਿਵੇਂ ਆਉਣ ਲੱਗੀ? ਅਸੀਂ ਕਿਹੜਾ ਕੋਈ ਆਪਣੀ ਨਵੀਂ ਬਿਜਲੀ ਪੈਦਾ ਕਰਕੇ ਤੁਹਾਨੂੰ ਕਿਸੇ ਹੋਰ ਰਾਹੀਂ ਦੇਤੀ? ਬਿਜਲੀ ਤਾਂ ਉਹੀ ਹੈ, ਭਾਖੜਾ ਵੀ ਉਹੀ ਹੈ, ਪੌਂਗ ਵੀ ਉਹੀ ਹੈ, ਸ਼ਾਹਪੁਰ ਕੰਡੀ ਵੀ ਉਹੀ ਹੈ, ਸੂਰਜ ਵੀ ਉਹੀ ਹੈ ਜਿਹਤੋਂ ਅਸੀਂ ਸੋਲਰ ਲੈਂਦੇ ਹਾਂ। ਨੀਅਤ ਸਾਫ਼ ਹੋਣੀ ਚਾਹੀਦੀ ਹੈ ਬਸ। ਸਾਡੀ ਨੀਅਤ ਇਹ ਹੈ ਕਿ punjab ਜਿਹੜਾ ਹਰ ਪਾਸਿਓਂ ਤਰੱਕੀ ਕਰੇ। ਇੰਡਸਟਰੀ ਵਾਲੇ ਪਾਸਿਓਂ ਆਪਾਂ ਥੋੜ੍ਹਾ ਜਿਹਾ ਪਛੜ ਗਏ ਸੀ। ਪਿਛਲੀਆਂ ਗਵਰਨਮੈਂਟਾਂ ਨੇ ਪ੍ਰੋਪਰ ਪਾਲਿਸੀਜ਼ ਨਹੀਂ ਬਣਾਈਆਂ, ਜਾਂ ਉਹਨਾਂ ਨੇ ਆਪਣੇ ਸਵਾਰਥੀ ਹਿੱਤ ਜਿਹੜੇ ਸਾਹਮਣੇ ਰੱਖੇ, ਤੰਗ ਕੀਤਾ ਇੰਡਸਟਰੀਲਿਸਟ ਨੂੰ, ਹਿੱਸੇ ਮੰਗੇ, ਪ੍ਰੋਫਿਟ ਚੋਂ ਸ਼ੇਅਰ ਦਿਓ, ਫਲਾਨਾ ਦਿਓ, ਧਮਕਾ ਦਿਓ। ਇੰਡਸਟਰੀਲਿਸਟ ਕਹਿੰਦਾ ਯਾਰ ਇੰਨਾ ਤਾਂ ਨਹੀਂ ਫਿਰ ਮੈਂ ਕਰ ਸਕਦਾ। ਉਹ ਕਿਸੇ ਹੋਰ ਸਟੇਟ 'ਚ, ਕੰਪੀਟੀਸ਼ਨ ਦਾ ਜ਼ਮਾਨਾ ਹੈ, ਕੋਈ ਹੋਰ ਸਟੇਟ ਉਹਨਾਂ ਨੂੰ ਵਧੀਆ ਇਨਸੈਂਟਿਵ ਦੇ ਦਿੰਦੀ ਹੈ ਤਾਂ ਉੱਥੇ ਚਲੇ ਜਾਂਦੇ ਨੇ ਉਹ। ਬਹੁਤ ਸਾਰਿਆਂ ਨੂੰ ਅਸੀਂ ਰੁੱਸਿਆ ਹੋਇਆਂ ਨੂੰ ਮਨਾ ਕੇ ਵੀ ਲੈ ਕੇ ਆਏ ਵੀ ਕੋਈ ਗੱਲ ਨਹੀਂ, ਆ ਜਾਓ ਘਰੇ ਆ ਜਾਓ, ਘਰ ਠੀਕ ਕਰ ਲੈਂਦੇ ਆਪਾਂ ਆਪਣਾ। ਬਹੁਤ ਸਾਰੇ ਆਏ ਵੀ ਨੇ, ਖੁਸ਼ੀ ਦੀ ਗੱਲ ਹੈ। ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਦੱਸਿਆ ਕਿ ਬਹੁਤ ਸਾਰੇ ਮੱਧ ਪ੍ਰਦੇਸ਼ ਤੋਂ, ਰਾਜਸਥਾਨ ਤੋਂ ਵਾਪਸ ਲੈ ਕੇ ਆਏ ਹਾਂ ਅਸੀਂ। ਮੰਡੀ ਗੋਬਿੰਦਗੜ੍ਹ ਦੇ ਵਿੱਚ ਬਹੁਤ ਸਾਰੀ ਵਾਪਸੀ ਹੋਈ ਹੈ। ਸੋ ਸਾਡਾ ਮਕਸਦ ਇਹ ਹੈ ਕਿ ਅਸੀਂ punjab ਨੂੰ ਇੰਡਸਟਰੀ ਪੱਖੋਂ ਵੀ, ਖੇਤੀ ਪੱਖੋਂ ਵੀ, ਸਮਾਜਿਕ ਪੱਖੋਂ ਵੀ, ਖੇਡਾਂ ਪੱਖੋਂ ਵੀ, ਹਰ ਖਿੱਤੇ ਦੇ ਵਿੱਚ ਅਸੀਂ punjab ਨੂੰ ਨੰਬਰ 1 ਬਣਾਉਣਾ ਚਾਹੁੰਦੇ ਹਾਂ। ਉਹਦੇ ਵਾਸਤੇ ਹੋ ਸਕਦਾ ਸਾਰੇ ਸਾਰੇ ਵਰਗਾਂ ਦੀ ਸਾਨੂੰ ਨੌਲੇਜ ਨਾ ਹੋਵੇ ਪ੍ਰੋਪਰ, ਅਸੀਂ ਸੁਝਾਅ ਲੈਂਦੇ ਹਾਂ ਕਿ ਦੱਸੋ ਜੀ ਇਹਦੇ 'ਚ ਕੀ ਕਰ ਸਕਦੇ ਹਾਂ, ਇਹਨੂੰ ਕਿਵੇਂ ਕਰ ਸਕਦੇ ਹਾਂ। ਤਾਂ ਉਹ ਅਸੀਂ ਨੋਟ ਕਰਕੇ ਉਹ ਤੋਂ ਬਾਅਦ ਫਿਰ ਐਕਸਪਰਟਸ ਨਾਲ ਬ੍ਰੇਨਸਟਾਰਮਿੰਗ ਕਰਕੇ ਉਹ ਤੋਂ ਬਾਅਦ ਫਿਰ ਪਾਲਿਸੀ ਬਣਾ ਦਿੰਦੇ ਹਾਂ। ਖੇਡਾਂ ਦੀ ਪਾਲਿਸੀ ਇੰਨੀ ਵਧੀਆ ਬਣ ਗਈ, ਇਸ ਵਕਤ ਦੇਸ਼ ਦੇ ਵਿੱਚ Punjab ਵਰਗੀ ਖੇਡ ਦੀ ਪਾਲਿਸੀ ਹੈ ਨਹੀਂ ਕਿਤੇ। ਖਿਡਾਰੀ ਦੱਸਦੇ ਨੇ ਇਹ ਗੱਲ। ਔਰ ਇਸ ਵਕਤ ਖੁਸ਼ੀ ਦੀ ਗੱਲ ਇਹ ਹੈ ਕਿ Punjab ਦੇ ਪਲੇਅਰ ਜਿਹੜੇ ਨੇ ਉਹ ਇੰਨਾ ਵਧੀਆ, ਉਹਨਾਂ ਦਾ ਖੇਡਾਂ ਦੇ ਵਿੱਚ ਮਨ ਲੱਗਣ ਲੱਗ ਗਿਆ ਕਿ ਇਸ ਵਕਤ ਚਾਰ ਟੌਪ ਦੀਆਂ ਜਿਹੜੀਆਂ ਖੇਡਾਂ ਨੇ ਦੇਸ਼ ਦੀਆਂ, ਵਿਮਨ ਕ੍ਰਿਕਟ, ਉਹਦੀ ਕੈਪਟਨ ਹਰਮਨਪ੍ਰੀਤ ਹੈ ਮੋਗੇ ਤੋਂ, ਹੁਣੇ ਵਰਲਡ ਕੱਪ ਜਿੱਤ ਕੇ ਆਏ ਨੇ। ਤਿੰਨ ਪਲੇਅਰ ਸਾਡੇ 11 ਚੋਂ ਤਿੰਨ Punjab ਦੀਆਂ ਨੇ, ਹਰਲੀਨ ਦਿਓਲ ਹੈ, ਅਮਨਜੋਤ ਹੈ, ਹਰਮਨਪ੍ਰੀਤ। ਮੈਨਸ ਦੀ ਕ੍ਰਿਕਟ ਟੀਮ ਹੈ, ਸ਼ੁਭਮਨ ਗਿੱਲ ਹੈ, ਅਭਿਸ਼ੇਕ ਸ਼ਰਮਾ ਹੈ, ਅਰਸ਼ਪ੍ਰੀਤ ਹੈ, ਤਿੰਨ ਉਹ 'ਚ ਨੇ। ਕੈਪਟਨ ਉਹਦਾ ਵੀ ਪੰਜਾਬੀ ਹੈ, ਉਹ ਫਾਜ਼ਿਲਕਾ ਤੋਂ ਹੈ। ਹਾਕੀ ਹੈ, 11 ਚੋਂ 9 Punjab ਦੇ ਨੇ, ਕੈਪਟਨ ਉਹਦਾ ਵੀ ਹਰਮਨਪ੍ਰੀਤ ਹੈ। 11 ਚੋਂ 9 ਜਿਹੜੇ 11 ਖੇਡਦੇ ਨੇ, ਉਹ ਚੋਂ 9 ਪੰਜਾਬੀ ਨੇ। ਜੇ ਸੱਟ ਵੱਜੇ ਪੰਜਾਬੀ ਦੇ ਤਾਂ ਆਉਂਦਾ ਵੀ ਮੂਹਰੋਂ ਪੰਜਾਬੀ ਹੈ, ਕਿਉਂਕਿ ਚਾਰ ਬੈਂਚ ਤੇ ਵੀ ਆਪਣੇ ਹੀ ਨੇ। ਇਹ ਨਹੀਂ ਹੈਗਾ ਕਿ ਜੇ ਦੋ ਦੇ ਸੱਟ ਵੱਜੀ ਜਾਂ ਚੇਂਜ ਕਰ ਲੇ ਤਾਂ ਦੋ ਪੰਜਾਬੀ ਘਟ ਗਏ, ਆਉਂਦਾ ਵੀ ਮੂਹਰੋਂ ਪੰਜਾਬੀ ਤਿਆਰ ਹੁੰਦਾ, ਉਹ ਕਹਿੰਦਾ ਮੈਨੂੰ ਦਿਓ ਮੌਕਾ ਕਰਾਂ। ਸੋ 15 ਚੋਂ 13 ਆਪਣੇ ਨੇ ਉਹਦੇ ਚ। ਤੇ ਫੁੱਟਬਾਲ ਦੀ ਟੀਮ ਦਾ ਕੈਪਟਨ ਵੀ ਪੰਜਾਬੀ ਮੁੰਡਾ ਜੀ। ਚਾਰ ਵੱਡੀਆਂ ਖੇਡਾਂ ਨੇ, ਚਾਰਾਂ ਦੇ ਕੈਪਟਨ ਸਾਡੇ ਨੇ। ਅਸੀਂ ਪੰਜਾਬੀ ਹਾਂ, ਸਾਨੂੰ ਟੌਪ ਤੋਂ ਘੱਟ ਕੋਈ ਪੋਜੀਸ਼ਨ ਪਸੰਦ ਹੀ ਹੈ ਨਹੀਂ। ਜੇ ਅਸੀਂ ਖੇਡਾਂ ਦੇ ਕੈਪਟਨ ਆ ਤਾਂ ਫਿਰ ਇੰਡਸਟਰੀ ਦੇ ਕੈਪਟਨ ਕਿਉਂ ਨਹੀਂ ਹੈਗੇ? ਤਾਂ ਫਿਰ ਅਸੀਂ ਖੇਤੀ ਦੇ ਕੈਪਟਨ ਤਾਂ ਪਹਿਲਾਂ ਹੀ ਹਾਂ, ਖੇਤੀ ਦੇ ਕੈਪਟਨ ਤਾਂ Punjab ਹੀ ਹੈ। ਇੰਨੇ ਸੰਕਟ ਦੇ ਬਾਵਜੂਦ ਵੀ ਆ ਜਿਹੜਾ ਹੜ੍ਹਾਂ ਦਾ ਸੰਕਟ ਆਇਆ, 5 ਲੱਖ ਏਕੜ ਦਾ ਨੁਕਸਾਨ ਹੋ ਗਿਆ, 5 ਲੱਖ ਏਕੜ ਫਸਲ ਹੀ ਨਹੀਂ ਲੱਭੀ, ਜ਼ਮੀਨਾਂ ਹੀ ਨਹੀਂ ਲੱਭੀਆਂ, ਕਈ ਤਾਂ ਦਰਿਆ ਹੀ ਲੈ ਗਿਆ ਰੋੜ ਕੇ। ਉਹਦੇ ਬਾਵਜੂਦ ਵੀ ਅਸੀਂ 150 ਲੱਖ ਮੀਟ੍ਰਿਕ ਟਨ ਤੋਂ ਜ਼ਿਆਦਾ ਚੌਲ ਦਿੱਤੇ ਇਹਨਾਂ ਨੂੰ ਫੂਡ ਬਾਲ ਤੇ। ਮੈਂ ਇਹ ਗੱਲ ਨਾਰਥ ਕੌਂਸਲ ਆਫ ਇੰਡੀਆ the meeting ਸੀ, ਮੈਂ ਉੱਥੇ ਦੱਸ ਕੇ ਆਇਆ ਜੀ, ਫੂਡ ਬਾਲ 'ਚ 40% ਸਾਡੇ ਚੌਲ ਨੇ। 125 ਲੱਖ ਮੀਟ੍ਰਿਕ ਟਨ ਕਣਕ ਦੇਵਾਂਗੇ ਇਹਨਾਂ ਨੂੰ। ਸੋ ਇਸ ਕਰਕੇ ਅਸੀਂ ਮਿਹਨਤ ਪੱਖੋਂ ਅਸੀਂ ਜਿਹੜਾ mitti 'ਚ ਸੋਨਾ ਉਗਾਉਣਾ ਜਾਣਦੇ ਹਾਂ। ਹਾਰਡ ਵਰਕਿੰਗ ਕੌਮ ਹੈ ਸਾਡੀ, ਗੁਰੂਆਂ ਦਾ ਆਸ਼ੀਰਵਾਦ ਹੈ, ਦੇਵੀ ਦੇਵਤਿਆਂ, ਪੀਰਾਂ, ਫਕੀਰਾਂ, ਸ਼ਹੀਦਾਂ ਦੀ ਧਰਤੀ ਹੈ, ਵਰਦਾਨ ਵਾਲੀ ਧਰਤੀ ਹੈ। ਇੱਥੇ ਕੋਈ ਆ ਜੇ ਭੁੱਖਾ ਨਹੀਂ ਮਰ ਸਕਦਾ। ਛੋਟਾ ਕੰਮ ਕਰ ਲੇ, ਵੱਡਾ ਕਰ ਲੇ, ਭੁੱਖਾ ਨਹੀਂ ਮਰਨ ਦਿੰਦੀ ਇਹ ਧਰਤੀ ਨੂੰ, ਵਰਦਾਨ ਹੈ।
ਅੱਜ ਵੀ ਚਲੇ ਜਾਓਗੇ ਸੜਕ ਤੇ, 100 ਕਿਲੋਮੀਟਰ 'ਚ ਘੱਟੋ ਘੱਟ 5 ਤੋਂ 7 ਤਾਂ ਵੈਸੇ ਨਾਰਮਲ ਦਿਨਾਂ 'ਚ ਤੁਹਾਨੂੰ ਲੰਗਰ ਮਿਲ ਜਾਣਗੇ, ਜਿਹੜੇ ਹੱਥ ਬੰਨ੍ਹ ਕੇ ਤੁਹਾਨੂੰ ਚਾਹ ਪਿਆਉਣਗੇ, ਹੱਥ ਬੰਨ੍ਹ ਕੇ ਜਲੇਬੀਆਂ, ਆਪਣਾ ਦਾਲ ਰੋਟੀ, ਹੱਥ ਬੰਨ੍ਹ ਕੇ ਐ ਮਿੰਨਤਾਂ ਕਰਕੇ ਜੀ ਖਾ ਜਾਓ ਜੀ। ਕਿਹੜੀ ਸਟੇਟ 'ਚ ਹੁੰਦਾ ਜੀ ਦੱਸੋ? ਨਹੀਂ ਹੁੰਦਾ। ਆ Punjab 'ਚ ਹੀ ਹੈ ਜਿਹੜਾ ਤੁਸੀਂ ਦਿੱਲੀ ਜਾਂਦੇ ਹੋ ਸਹੁਰੇ। ਅੱਛਾ ਬੰਦ ਮੈਂ ਕਈ, ਕਿਉਂਕਿ ਮੈਂ ਤਾਂ ਬਹੁਤ ਚਿਰ ਤੋਂ ਸੜਕਾਂ ਤੇ ਫਿਰਦਾ ਨਾ, 17 ਸਾਲ ਦੀ ਉਮਰ 'ਚ ਨਿਕਲ ਗਿਆ ਸੀ ਘਰੋਂ ਬਾਹਰ। ਮੈਂ ਐ ਨਹੀਂ ਹੈਗਾ ਸੀ ਵੀ ਨਿਕਲ ਗਿਆ ਸੀ, ਮਤਲਬ ਕੱਢਤਾ ਸੀ, ਮਤਲਬ ਕਾਮਯਾਬ ਹੋ ਗਏ ਸੀਗੇ। ਮਤਲਬ ਘਰ ਛੱਡਣਾ ਪੈ ਗਿਆ, ਜੱਦੀ ਘਰਾਂ 'ਚ ਰਹਿ ਕੇ ਤਰੱਕੀਆਂ ਨਹੀਂ ਹੁੰਦੀਆਂ। ਉਸਬਾਲ ਸਾਹਿਬ ਬੈਠੇ ਆ, ਘਰ ਇਹਨਾਂ ਨੇ ਵੀ ਜੱਦੀ ਛੱਡੇ ਹੋਏ ਨੇ ਸਾਰਿਆਂ ਨੇ। ਜੱਦੀ ਘਰਾਂ 'ਚ ਰਹਿ ਕੇ ਤਾਂ ਫਿਰ ਜੱਦੀ 'ਚ ਹੀ ਰਹਿ ਜਾਓਗੇ ਫਿਰ। ਇਹ ਤਾਂ ਫਿਰ ਬਾਹਰ ਤਾਂ ਜਾਣਾ ਹੀ ਪੈਂਦਾ ਤਰੱਕੀਆਂ ਵਾਸਤੇ। ਜਿੰਨੇ ਵੀ ਢਾਬੇ ਨੇ ਲਓ, ਉਹਨਾਂ ਦੇ ਮਾਲਕ ਅੱਧਿਆਂ ਅੱਧਿਆਂ ਤੋਂ ਤੱਕ ਮਾਲਕ ਪੰਜਾਬੀ ਨਹੀਂ ਹੈਗੇ, ਪਰ ਨਾਂ ਪੰਜਾਬੀ ਢਾਬਾ ਹੈ, ਨਾ ਪਹਿਲਵਾਨ ਦਾ ਢਾਬਾ ਹੈ ਨਾ। ਕਾਰਨ ਕਿ ਪੰਜਾਬੀ ਰੋਟੀ ਖਾਂਦੇ ਨੇ ਅਸਲ 'ਚ। ਪੰਜਾਬੀ ਢਾਬਾ ਦੇਖ ਕੇ ਰੁਕਣਾ ਹੈ। ਤੁਸੀਂ ਇੱਧਰ ਦੂਰ ਦਾ ਦੇਹਰਾਦੂਨ ਲੰਘ ਜਿਓ, ਇੱਧਰੋਂ ਤੁਸੀਂ ਸੰਗਰੀਆ ਟੱਪ ਜਿਓ, ਡੱਬਵਾਲੀ ਤੋਂ ਅੱਗੇ ਢਾਬੇ ਹੀ ਨਹੀਂ ਹੈਗੇ। ਜੇ ਹੈਗਾ ਵੀ ਤਾਂ ਵੀ ਪੰਜਾਬੀ ਲਿਖਿਆ ਹੋਇਆ, ਯਹਾਂ ਪੰਜਾਬੀ ਖਾਣਾ ਮਿਲਤਾ ਹੈ, ਕਿਉਂਕਿ ਉਹਨੂੰ ਪਤਾ ਖਾਣ ਪੀਣ ਵਾਲੇ ਪੰਜਾਬੀ ਹੋਈ ਆ ਬਸ। ਸੋ ਸਾਡਾ Punjab ਜੇ ਅਸੀਂ ਆਹ ਲਾਗੂ ਕਰਾਂਗੇ ਨਾ, ਤਾਂ ਸਾਡੇ ਰੋਟੀ ਪੈਦਾ ਹੋਊ। ਅੰਨਦਾਤਾ ਜੇ ਕਿਸਾਨ ਹੈ ਤਾਂ ਅੰਨਦਾਤਾ ਇੰਡਸਟਰੀਲਿਸਟ ਵੀ ਹੈ। ਕਿੰਨੇ ਚੁੱਲ੍ਹੇ ਤੁਹਾਡੇ ਕਰਕੇ ਜਲਦੇ ਨੇ ਜੀ, ਕਿੰਨੇ। ਮੈਂ ਜਦੋਂ ਦੇਖਦਾ ਕਈ ਵਾਰੀ ਉਹ ਟਾਈਮ ਤੇ ਸੜਕ ਤੇ ਹੁੰਦੇ ਅਸੀਂ ਵੀ, ਜਦੋਂ ਛੁੱਟੀ ਹੁੰਦੀ ਹੈ 5 ਵਜੇ ਜਾਂ 5:30 ਵਜੇ, 6 ਵਜੇ, 7 ਵਜੇ, ਇੰਡਸਟਰੀ ਦੇ ਵਿੱਚ ਜਦੋਂ ਆਫ ਹੁੰਦਾ ਜਾਂ ਸ਼ਿਫਟ ਚੇਂਜ ਹੁੰਦੀ ਹੈ, ਹਜ਼ਾਰਾਂ ਲੋਕ ਟਿਫਨ ਲੈ ਕੇ ਆਪਣੇ ਸਾਈਕਲਾਂ ਤੇ, ਕੋਈ ਪੈਦਲ ਐਂ ਤੁਰੇ ਜਾਂਦੇ। ਉਹ ਟਿਫਨ ਕਾਹਦੇ ਨੇ? ਰੋਟੀ ਦੇ। ਉਹ ਖਾਲੀ ਲੈ ਕੇ ਜਾਂਦੇ ਨੇ ਸ਼ਾਮ ਨੂੰ, ਸਵੇਰੇ ਭਰ ਕੇ ਆਉਂਦੇ ਨੇ। ਭਰਦਾ ਕੌਣ ਹੈ? ਇੰਡਸਟਰੀ ਵਾਲੇ। ਭਰਦਾ ਕੌਣ ਹੈ? ਕਿਸਾਨ। ਸੋ ਸਾਰੇ ਇਕੱਠੇ ਇੱਕ ਕੜੀ ਹੈ ਇਹ। ਇਹ ਜੇ ਇਕੱਠੇ ਤਰੱਕੀ ਕਰਨਗੇ ਤਾਂ ਸਮਾਜ ਤਰੱਕੀ ਕਰੇ ਸਾਰਾ, ਤਾਂ Punjab ਤਰੱਕੀ ਕਰੂਗਾ। ਜੇ Punjab ਨੰਬਰ 1 ਬਣ ਗਿਆ, ਦੇਸ਼ ਨੂੰ ਨੰਬਰ 1 ਬਣਨ ਤੋਂ ਕੋਈ ਨਹੀਂ ਰੋਕ ਸਕਦਾ। Punjab ਨੂੰ ਇਗਨੋਰ ਕਰਕੇ ਨਹੀਂ ਬਣ ਸਕਦਾ। ਮੈਂ ਇਹ ਗੱਲ ਕਹਿ ਕੇ ਆਇਆ ਉੱਥੇ ਕਿ ਜੀ ਅਸੀਂ ਆਜ਼ਾਦੀ ਲੈਣ 'ਚ ਸਾਡਾ ਸਭ ਤੋਂ ਵੱਡਾ ਯੋਗਦਾਨ, ਆਜ਼ਾਦੀ ਨੂੰ ਲੈ ਕੇ ਸੰਭਾਲਣ 'ਚ ਅੱਜ ਫੇਰ ਸਾਡਾ ਯੋਗਦਾਨ ਹੈ। ਸਭ ਤੋਂ ਪਹਿਲਾਂ ਜਿਹੜੀ 532 ਕਿਲੋਮੀਟਰ ਤਾਂ ਸਾਡਾ ਸਿੱਧਾ ਹੀ ਜਿਹੜਾ ਆਈ ਕੰਟੈਕਟ ਵਾਲਾ ਬਾਰਡਰ ਹੈ, ਫਿਰ ਡਰੋਨ ਰਾਹੀਂ ਜਾਂ ਕਿਤੇ ਰਾਹੀਂ ਅਸੀਂ ਆਜ਼ਾਦੀ ਦੀ ਰੱਖਿਆ ਕਰਨ ਲਈ ਸਭ ਤੋਂ ਵੱਧ ਸਾਡੇ, ਚਾਹੇ ਜੈਸਲਮੇਰ ਤੱਕ ਹੈ, ਚਾਹੇ ਤੁਸੀਂ ਇੱਧਰ ਬੰਗਲਾਦੇਸ਼ ਵਾਲੇ ਬਾਰਡਰ ਤੇ ਚੱਲ ਜਾਓ, ਤੁਹਾਨੂੰ ਪੰਜਾਬੀ ਮਿਲਣਗੇ ਫੌਜ ਦੇ ਵਿੱਚ। ਸਾਡੇ ਪੁੱਤ ਹਿੱਕਾਂ ਡਾਹੀਂ ਖੜੇ ਆਓ। ਸੋ ਇਸ ਕਰਕੇ ਅਸੀਂ ਹਰ ਪੱਖ ਤੋਂ ਕਿਲਾ ਬਣੇ ਹੋਏ ਹਾਂ। ਅਸੀਂ ਦੇਸ਼ ਦਾ ਕਿਲਾ, ਅਸੀਂ ਕਿਲੇ ਦੀਆਂ ਕੰਧਾਂ। ਸੋ ਇਹ ਕਿਲਾ ਹੋਰ ਮਜ਼ਬੂਤ ਹੋਵੇ, ਇਹ ਸਰਕਾਰਾਂ ਦਾ ਫਰਜ਼ ਬਣਦਾ। ਇਹਦੇ ਵਿੱਚ ਹੋਰ ਕੀ ਕੀ ਐਡ ਹੋ ਸਕਦਾ ਹੈ, ਇਹਦੇ ਵਿੱਚ ਕਿਹੜੀਆਂ ਇਹੋ ਜਿਹੇ ਕਾਨੂੰਨ ਬਣ ਸਕਦੇ ਨੇ ਜਿਹਦੇ ਨਾਲ ਜਿਹੜਾ ਕਿਲੇ ਦੀਆਂ ਇੱਟਾਂ ਜਿਹੜੀਆਂ ਹੋਰ ਮਜ਼ਬੂਤ ਹੋਣ, ਕਿਲੇ ਦੀਆਂ ਕੰਧਾਂ ਹੋਰ ਮਜ਼ਬੂਤ ਹੋਣ, ਇਹ ਕੰਮ ਬਾਤ ਕਰਨ। That's called right to business ਔਰ ਫਾਸਟ ਟਰੈਕ, ਇਹਨੂੰ ਜੋ ਮਰਜ਼ੀ ਕਰ ਲਓ। ਕੰਮ ਕਰਨ 'ਚ ਸੌਖਾਈ ਹੋਵੇ, ਖੱਜਲ ਖੁਆਰੀ ਬੰਦ ਹੋ ਜੇ। ਸਿੰਗਲ ਵਿੰਡੋ ਤਾਂ ਹਰੇਕ ਕਹਿੰਦਾ, ਅਸੀਂ ਸਿੰਗਲ ਵਿੰਡੋ ਦੇ ਨਾਲ ਸਿੰਗਲ ਪੈਨ ਵੀ ਰੱਖਿਆ ਹੋਇਆ। ਕਈ ਵਾਰੀ ਵਿੰਡੋ ਚੋਂ ਬਹੁਤ ਸਾਰੀਆਂ ਵਿੰਡੋ ਨਿਕਲਦੀਆਂ ਹੁੰਦੀਆਂ। ਪਹਿਲਾਂ ਵਿੰਡੋ ਹੀ ਆਈ ਸੀ ਵਿੰਡੋ 98, ਉਹਦੇ ਚੋਂ ਕਿੰਨੀਆਂ ਵਿੰਡੋ ਨਿਕਲਦੀਆਂ ਸੀ। ਵਿੰਡੋ ਤਾਂ ਇੱਕ ਹੋ ਸਕਦੀ ਹੈ, ਪਰ ਪੈਨ ਇੱਕ ਹੋਏ ਨਾ। ਇੱਕ ਵਾਰੀ ਵਿੰਡੋ ਚੋਂ ਵਾੜ ਕੇ ਫਿਰ ਐਸਾ ਬੰਦਾ ਫਸਦਾ, ਉਹ ਕਹਿੰਦਾ ਨਿਕਲਣ ਵਾਸਤੇ ਕੋਈ ਵਿੰਡੋ ਰੱਖ ਦਿੰਦੇ, ਅੰਦਰ ਵੜਨ ਵਾਸਤੇ ਵਿੰਡੋ ਰੱਖ ਲਈ ਇੱਕ, ਬਾਹਰ ਨਿਕਲਣ ਵਾਸਤੇ ਵਿੰਡੋ ਕਿੱਧਰ ਹੈ? ਉਹਨੂੰ ਅੰਦਰ ਵੜਨਾ ਹੀ ਨਾ ਪਵੇ, ਉਸੇ ਵਿੰਡੋ ਤੇ ਕੰਮ ਹੋ ਜਾਏ। ਚੱਕ ਆ ਹੋ ਗਿਆ ਤੇਰਾ ਕੰਮ, ਇੰਨਾ ਨੰਬਰ ਤੇਰਾ, 35 ਨੰਬਰ ਤੇਰਾ ਟੋਕਨ ਨੰਬਰ ਹੈ, 35 ਨੰਬਰ ਤੇ ਆ ਕੇ ਚਲੋ ਕੰਮ। ਐਸੇ ਮੁਲਕ 'ਚ ਉਹਨਾਂ ਦੇ ਕਾਨੂੰਨ ਨੇ। ਅੰਬੈਸੀ ਚੱਲ ਜਾਓ ਤੁਸੀਂ, ਅਮਰੀਕਨ ਐਮਬੈਸੀ ਜਾਂ ਕਿਹੜੀ ਜਿਹੜੇ ਫਿਜ਼ੀਕਲੀ ਬੁਲਾਉਂਦੇ ਆ, ਉੱਥੇ ਕਿਵੇਂ ਸਿਸਟਮ ਹੈ? ਜਾਓ, ਟੋਕਨ ਲਓ, ਬਹਿ ਜਾਓ। ਉਹ ਕਹਿਣਗੇ 14 number, come on window number 7। ਚਲੋ ਜੀ, 7 ਤੇ ਚਲਾ ਗਿਆ। ਤੁਹਾਡਾ 17 ਹੈ, 17 ਨੰਬਰ। ਜੋ ਤੁਹਾਡਾ ਵਾਰੀ ਆਈ, ਕਮ ਔਨ ਵਿੰਡੋ ਨੰਬਰ 9, 9 ਤੇ ਜਾਂਦੇ ਆ। ਉਹ ਕਹਿੰਦਾ ਓਕੇ, ਆ ਪਿਆ ਤੇਰਾ ਵੀਜ਼ਾ, ਦੇਣਾ ਨਹੀਂ ਦੇਣਾ ਚਲੋ ਉਹਨਾਂ ਦਾ, ਪਰ ਰੂਲ ਤਾਂ ਹੈਗਾ ਨਾ ਇੱਕ। ਐਂ ਤਾਂ ਨਹੀਂ ਵੀ ਲਾਈਨ ਤੇ ਪਹਿਲਾਂ ਲੱਗ ਗਿਆ ਜਾਂ DSP ਨੂੰ ਫੋਨ ਕਰਾਤਾ ਵੀ ਮੈਂ ਮੂਹਰੇ ਖੜੂੰ। ਹਾਂ, ਲਾਈਨ ਤੋੜਨ 'ਚ ਐਸਾ ਨਜ਼ਾਰਾ ਆਉਂਦਾ ਆਪਾਂ ਨੂੰ ਕਿਸੇ ਹੋਰ ਨੂੰ। ਮਤਲਬ ਆ ਹੁਣ ਚੰਡੀਗੜ੍ਹ ਪੁਲਿਸ ਕੀ ਕਰਦੀ ਹੈ? ਅਸੀਂ ਵੀ ਆਪਣੀ ਪੁਲਿਸ ਨੂੰ ਇਹੀ ਕਿਹਾ ਹੁਣ ਵੀ ਪਹਿਲਾਂ ਹੀ ਕੱਟ ਕੇ ਰੱਖਿਆ ਕਰੋ ਚਲਾਨ, ਬਸ ਨੰਬਰ ਉਹ ਜਿੰਨੇ ਚਿਰ ਤੁਹਾਡੇ ਕੋਲ DSP ਦਾ ਜਾਂ ਆਪਦੇ ਚਾਚੇ ਦਾ ਜਾਂ ਕਿਸੇ ਮਾਮੇ ਦਾ ਫੋਨ ਲਾਵੇ ਤੁਹਾਡੇ ਕੰਨ ਨੂੰ, ਓਨੇ ਚਿਰ 'ਚ ਬਸ ਭਰ ਕੇ ਉਹਦਾ ਗੱਡੀ ਦਾ ਨੰਬਰ, ਓਹੋ ਤੁਸੀਂ ਐਂ ਕਰਿਆ ਕਰੋ, ਓਹੋ ਹੁਣ ਤਾਂ ਭਰਤਾ ਬਸ। ਆਹੀ ਤਰੀਕਾ, ਹੋਰ ਤਰੀਕਾ ਹੀ ਕੋਈ ਨਹੀਂ। ਉਹ ਵੀ ਲਾ ਦਿੰਦੇ ਕੰਨ ਤੇ ਕਿਸੇ ਨਾ ਕਿਸੇ ਦਾ, ਆ ਮੰਤਰੀ ਸਾਹਿਬ ਨਾਲ ਕਰਿਓ ਗੱਲ ਜੀ।
ਇਸੇ ਕਰਕੇ ਫਿਰ ਲੀਡਰਾਂ ਦੇ ਮੁੱਦੇ ਵੀ ਬਹੁਤ ਛੋਟੇ ਰਹਿ ਜਾਂਦੇ ਨੇ। ਉਹਨਾਂ ਨੂੰ ਐਂ ਲੱਗਦਾ ਜੇ ਮੈਂ ਚਲਾਨ ਤੋਂ ਬਚਾਤਾ ਵਾ ਮੇਰੀ ਵੋਟ ਪੱਕੀ ਹੋ ਗਈ। ਉਹ ਫਿਰ ਚਲਾਨ ਤੋਂ ਗਾਹਾਂ ਲਾਲ ਕੁਝ ਕਹਿੰਦੇ ਨਹੀਂ, ਉਹ ਤੁਹਾਨੂੰ ਲਾਲਚ ਕੀ ਦਿੰਦੇ ਫਿਰ ਵੀ ਤੁਸੀਂ ਸਾਡੀ ਸਰਕਾਰ ਬਣਾਓ, ਤੁਹਾਡਾ ਚਲਾਨ ਨਹੀਂ ਹੋਊ। ਲੈ, ਇਹ ਕੋਈ ਮੁੱਦਾ ਜੀ? ਇਹ ਕੋਈ ਵਿਜ਼ਨ ਹੈ? ਇਹ ਕੋਈ ਰੋਡ ਮੈਪ ਹੈ? ਉਹ sukhbir badal ਕਹੀ ਜਾਂਦਾ ਸੀ ਇੱਕ ਦਿਨ, ਕਹਿੰਦਾ ਸਾਡੀ ਸਰਕਾਰ ਵੇਲੇ ਦੇਖ ਲਓ ਤੁਸੀਂ ਮੋਟਰਸਾਈਕਲ ਤੇ ਲਾਉਂਦੇ ਨਹੀਂ ਹੁੰਦੇ ਸੀ ਨੰਬਰ, ਹੁਣ ਆ ਜਾਣ ਤੋਂ ਨੰਬਰ ਫੇਰ ਨਾ ਲਾਇਓ। ਲੈ, ਇਹ ਵਿਜ਼ਨ ਹੈ ਜੀ? ਤੁਸੀਂ ਕੋਈ ਦੱਸੋ ਅਸੀਂ ਕੀ ਕਰਾਂਗੇ। ਆਪਾਂ ਇਸ ਵਕਤ ਦੁਨੀਆ ਜਿਹੜੀ ਹੈ ਕੰਪੀਟੀਸ਼ਨ ਦਾ ਜ਼ਮਾਨਾ ਹੈ, ਚਾਈਨਾ ਨਾਲ, ਜਾਪਾਨ ਨਾਲ, ਯੂਰਪ ਨਾਲ ਮੁਕਾਬਲੇ ਹੋ ਗਏ ਤੇ ਆਪਾਂ ਹਜੇ ਆਪਸ 'ਚ ਹੀ ਲੱਗੇ ਹੋਏ ਹਾਂ। ਮੇਰਾ ਚਲਾਨ ਜੀ, ਮੇਰਾ ਆ ਜੀ। ਆਪਾਂ ਗਲਤੀ ਹੋਗਾ ਕਰਦੇ ਹਾਂ, ਚਲਾਨ ਕਿਉਂ ਹੋ ਜੂਗਾ, ਕਿਵੇਂ ਹੋ ਜੂਗਾ ਚਲਾਨ। ਆਪਣੇ ਦੇਖ ਲਓ ਤੁਸੀਂ ਕਿੰਨਾ, ਚਲੋ ਹੁਣ ਤਾਂ ਆਪਣੇ punjab 'ਚ ਵੀ ਇਦਾਂ ਕਰ ਲਿਆ। ਪਹਿਲਾਂ ਚੰਡੀਗੜ੍ਹ ਆਉਣ ਤੋਂ ਪਹਿਲਾਂ ਡਰਾਈਵਰ ਜਿਹੜੇ ਨੇ ਜੀਰਕਪੁਰ ਆ ਕੇ ਹੱਥ ਕੰਬਣ ਲੱਗ ਜਾਂਦੇ ਸੀ ਵੀ ਹੁਣ ਚੰਡੀਗੜ੍ਹ ਆ ਗਿਆ, ਇੱਥੇ ਤਾਂ ਕੋਈ ਨਾ ਕੋਈ ਤਾਂ ਗਲਤੀ ਮੈਥੋਂ ਹੋਊਗੀ। ਉਧਰੋਂ ਖਰੜ ਆ ਕੇ ਹੱਥ ਕੰਬਣ ਲੱਗ ਜਾਂਦੇ ਸੀ ਵੀ ਯਾਰ ਅੱਗੇ ਜਾਣਾ ਔਖਾ ਹੋ ਜਾਊਗਾ, ਅੱਜ ਚੰਡੀਗੜ੍ਹ ਹੈ ਜੀ। ਉਹ ਚੰਡੀਗੜ੍ਹ ਕਿਹੜਾ ਕੋਈ ਕੁੱਟਦੇ ਮਾਰਦੇ, ਡੰਡੇ ਹੀ ਹੈ ਨਹੀਂ ਇਹਨਾਂ ਕੋਲ ਤਾਂ। ਆਪਣੇ ਕੋਲ ਹਜੇ ਡੰਡੇ ਹੁੰਦੇ ਆ, ਇਹਨਾਂ ਕੋਲ ਡੰਡੇ ਹੀ ਹੈ ਨਹੀਂ, ਇਹਨਾਂ ਕੋਲ ਪੈਨ ਹੈ, ਉਹ ਬਹੁਤ ਖਤਰਨਾਕ ਹੈ। ਪੈਨ ਦੀ ਮਾਰ ਬਹੁਤ ਜ਼ਿਆਦਾ ਖਤਰਨਾਕ, ਕਲਮ ਦੀ ਮਾਰ। ਫਿਰ ਜਦੋਂ ਤਿੰਨ ਵਾਰੀ ਚੰਡੀਗੜ੍ਹ ਆਉਣਾ ਪੈਂਦਾ, ਫਿਰ ਸਾਰਾ ਦਿਨ ਇੱਥੇ ਚਲਾਨ ਭੁਗਤਣ ਤੇ ਲੱਗਦਾ। ਉਸ ਵੇਲੇ ਫਿਰ ਬੰਦਾ ਯਾਦ ਕਰਦਾ ਜੀ ਉਹਦੇ ਲਾਲ ਬੱਤੀ ਨਾ ਲੰਘਦੇ, ਆਹ 3 ਦਿਨ ਬਚ ਜਾਂਦੇ ਆਪਣੇ। ਡੰਡੇ ਦਾ ਕੀ, ਉਹ ਤਾਂ ਸ਼ਾਮ ਤੱਕ ਠੀਕ ਹੋ ਜਾਂਦਾ, ਨੀਲ ਜਿਹੀ ਪੈਂਦਾ ਹੋਣਾ, ਇਹ ਕੋਈ ਕਿਹੜੀ ਗੱਲ ਹੈ। ਨਾਲੇ ਇਹ ਤਾਂ ਆਪਣੇ ਕਲਚਰ 'ਚ ਹੁਣ ਪਹਿਲੇ ਦਿਨ ਹੋਈ ਹੈ ਜੀ। ਛੋਟੇ ਹੁੰਦੇ ਨੂੰ ਮਾਂ ਕੁੱਟਦੀ ਹੈ, ਥੋੜ੍ਹਾ ਜਿਹਾ ਵੱਡੇ ਹੋਏ ਬਾਪੂ ਕੁੱਟਣ ਲੱਗ ਜਾਂਦਾ, ਫਿਰ ਜਵਾਕਾਂ 'ਚ ਜਦੋਂ ਖੇਡਦੇ ਆ ਉਦੋਂ ਜਵਾਕ ਇੱਧਰ ਇੱਕ ਅੱਧਾ ਲਾ ਦਿੰਦਾ ਜਾਂ ਆਪਾਂ ਲਾ ਦਿੰਦੇ ਆ। ਸਕੂਲ ਭੇਜਦੇ ਨੇ, ਮਾਸਟਰ ਕੁੱਟਣ ਲੱਗ ਜਾਂਦਾ। ਕਾਲਜ ਜਾਂਦੇ ਹਾਂ, ਕੰਡਕਟਰਾਂ ਨਾਲ ਲੜਾਈਆਂ ਹੋਣ ਲੱਗ ਜਾਂਦੀਆਂ, ਬੱਸਾਂ ਵਾਲਿਆਂ ਨਾਲ ਉਹਨਾਂ ਨੂੰ ਕੁੱਟਣ ਲੱਗ ਜਾਂਦੇ ਆ ਜਾਂ ਉਹ ਕੁੱਟ ਦਿੰਦੇ ਨੇ, ਜਾਂ ਫਿਰ ਕਾਲਜ 'ਚ ਆਪਸ 'ਚ ਮੁੰਡੇ ਕੋਲ ਲੜਾਈ ਹੋ ਜਾਂਦੀ ਹੈ। ਥੋੜ੍ਹਾ ਜਿਹਾ ਹੋਰ ਵੱਡੇ ਹੁੰਦੇ ਪੁਲਿਸ ਕੁੱਟਣ ਲੱਗ ਜਾਂਦੀ ਹੈ। ਵਿਆਹ ਹੋਣ ਲੱਗਾ ਘਰ ਵਾਲੀ ਕੁੱਟਣ ਲੱਗ ਜਾਂਦੀ ਹੈ। ਉਦੋਂ ਗਾਂਹ ਜਵਾਕ ਹੋ ਜਾਂਦੇ ਨੇ, ਉਹ ਕੁੱਟਣ ਲੱਗ ਜਾਂਦੇ ਨੇ। ਇਹ ਤਾਂ ਸਾਰੀ ਉਮਰ ਹੀ ਚੱਲੀ ਜਾਂਦਾ ਆਪਣਾ ਤਾਂ। ਸੋ ਇਹਨੂੰ ਤਾਂ ਆਪਾਂ ਕੋਈ ਖਾਸ ਨਹੀਂ ਮੰਨਦੇ, ਕਹਿੰਦੇ ਤੂੰ ਦੋ ਥੱਪੜ ਲਾ ਲਾ, ਕਿਹੜੀ ਗੱਲ ਹੀ ਕਰੀ। ਪਰ ਆਹ ਕਲਮ ਨਾ ਚਲਾਈ, ਕਲਮ ਦਾ ਜ਼ਮਾਨਾ ਜਨਾਬ, ਕਲਮ ਚੱਕੋ, ਹੱਥ ਨਾ ਚੱਕੋ, ਕਲਮ ਚੱਕੋ। ਔਰ ਜਿਹਨੇ ਕਲਮ ਚੱਕ ਲਈ ਉਹ ਤੇ ਕੋਈ ਹੱਥ ਨਹੀਂ ਚੱਕ ਸਕਦਾ, ਉਹ ਤੇ ਨਹੀਂ ਹੱਥ ਚੱਕ ਸਕਦਾ। ਉਹਨੂੰ ਆਪਣੇ ਰਾਈਟਸ ਪਤਾ ਲੱਗ ਜਾਂਦਾ, ਉਹਨੂੰ ਆਪਣੇ ਅਧਿਕਾਰ ਪਤਾ ਲੱਗ ਜਾਂਦਾ।
ਪੜ੍ਹਾਈਆਂ ਦਾ ਫਰਕ ਸੀਗਾ, ਉਹ ਵੀ ਹੁਣ ਅਸੀਂ ਬਦਲਣ ਲੱਗੇ ਹਾਂ। ਸਾਨੂੰ ਕੀ ਪੜ੍ਹਾਈ ਗਏ ਨੇ ਜੀ ਸਰਕਾਰੀ ਸਕੂਲਾਂ 'ਚ? ਧੋਬੀ ਕੱਪੜੇ ਧੋਂਦਾ ਹੈ, ਉਹ ਐਂ ਜੇ ਹੁੰਦਾ ਸੀ, ਐਂ ਧੋਂਦਾ ਸੀ। ਹੁਣ ਧੋਬੀ ਕੱਪੜੇ ਧੋ ਚੁੱਕਾ ਹੈ, ਠੀਕ ਹੈ ਜੀ। ਲੱਕੜਹਾਰੇ ਨੂੰ ਇੱਕ ਸੋਨੇ ਦਾ ਕੁਲਹਾੜਾ ਮਿਲਿਆ, ਉਹਨੇ ਕਿਹਾ ਮੇਰਾ ਨਹੀਂ ਹੈਗਾ। ਫਿਰ ਉਹ ਚਾਂਦੀ ਦਾ ਲੈ ਆਇਆ ਲੱਕੜਹਾਰਾ। ਚੋਰ ਨੇ ਚੋਰੀ ਕੀਤੀ ਹੈ, ਸਾਨੂੰ ਲੱਕੜਹਾਰੇ ਧੋਬੀਆਂ ਚੋਰਾਂ 'ਚ ਹੀ ਰੱਖਿਆ ਜੀ। ਇੱਕ ਪ੍ਰਾਈਵੇਟ ਜਿਹੜੇ ਵੱਡੇ ਸਕੂਲ ਨੇ ਆ ਪਹਾੜਾਂ ਵਾਲੇ, ਉਹਨਾਂ 'ਚ ਕਿਉਂ ਨਹੀਂ ਹੈਗੇ ਧੋਬੀ ਇਹ? ਉਹਨਾਂ 'ਚ ਕਿਉਂ ਨਹੀਂ ਹੈਗੇ ਇਹ ਲੱਕੜਹਾਰੇ? ਉਹਨਾਂ 'ਚ ਫੀਸ ਮਾਫੀ ਦੀ ਅਰਜ਼ੀ ਕਿਉਂ ਨਹੀਂ ਹੈਗੀ? ਉਹਨਾਂ 'ਚ ਜੁਰਮਾਨਾ ਮਾਫੀ ਦੀ ਅਰਜ਼ੀ ਕਿਉਂ ਨਹੀਂ ਹੈਗੀ? ਕਿਉਂਕਿ ਉਹ ਤਾਂ ਫੀਸਾਂ ਪਹਿਲਾਂ ਹੀ ਭਰਾ ਲੈਂਦੇ ਨੇ, ਉੱਥੇ ਮਾਫੀ ਹੁੰਦੀ ਨਹੀਂ। ਜੁਰਮਾਨਾ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਬੱਚੇ ਦੇ ਘਰੇ ਫੋਨ ਜਾਂਦਾ, ਭਾਈ ਅੱਜ ਆਇਆ ਨਹੀਂ। ਜੁਰਮਾਨਾ ਤਾਂ ਨਾ ਆਉਣ ਤੇ ਹੀ ਹੁੰਦਾ ਨਾ, ਹੋਰ ਕੀ ਹੁੰਦਾ? ਸਾਨੂੰ ਪਹਿਲਾਂ ਹੀ ਮਾਈਂਡ 'ਚ ਸਾਡੇ ਗਰੀਬੀ ਭਰੀ ਗਈ ਵੀ ਤੁਸੀਂ ਸਾਰੀ ਉਮਰ ਮਾਫੀ ਵਾਲੀਆਂ ਅਰਜ਼ੀਆਂ ਲਿਖਣੀਆਂ ਸਿੱਖ ਲਓ, ਬਾਅਦ 'ਚ ਬਿਜਲੀ ਮਾਫ ਕਰ ਦਿਓ ਜੀ, ਕਰਜ਼ਾ ਮਾਫ ਕਰ, ਅਸੀਂ ਸਿੱਖੀ ਜਾਂਦੇ ਹਾਂ। ਸਾਨੂੰ ਮਾਈਂਡ 'ਚ ਹੀ ਪਹਿਲਾਂ ਇਹ ਭਰਤਾ ਜੀ। ਮਤਲਬ ਪੋਜ਼ਿਟਿਵ ਪੜ੍ਹਾਈ ਜਿਹੜੀ ਆ ਉਹ ਸ਼ੁਰੂ ਕਰਨ ਲੱਗੇ ਆ। ਬੱਚੇ ਦੇ ਦਿਮਾਗ 'ਚ ਇਹ ਹੋਵੇ ਕਿ ਮੈਂ ਕੁਝ ਬਣੂੰਗਾ, ਨਾ ਕਿ your father is a very poor man, he cannot pay your fee ਹੈ, write an application for full fee concession। ਚਲੋ ਜੀ, ਪਹਿਲੀ ਪੂਅਰ ਮੈਨ ਲੈ ਦੱਸੋ ਵੀ ਤੁਸੀਂ ਇਹੀ ਰਹਿਣਾ, ਮਤਲਬ ਇੱਥੇ ਹੀ ਰਹਿਣਾ ਤੁਸੀਂ। ਸਾਡੇ ਸਿਲੇਬਸ 'ਚ ਹੈ, ਚੈੱਕ ਕਰ ਲਿਓ ਤੁਸੀਂ, ਜਿਹੜੀ 7ਵੀਂ 8ਵੀਂ ਦੀਆਂ ਕਿਤਾਬਾਂ ਪੜ੍ਹੀਆਂ, 9ਵੀਂ 10ਵੀਂ ਦੀਆਂ, ਉਹ 'ਚ ਇਹੀ ਆਉਂਦਾ ਸੀ ਬਸ। ਤੁਹਾਡੇ ਚਾਚੇ ਨੇ ਤੁਹਾਡੇ ਜਨਮ ਦਿਨ ਤੇ ਘੜੀ ਭੇਜੀ ਹੈ, ਲੈ ਕਦੇ ਨਹੀਂ ਭੇਜੀ ਉਹਨਾਂ ਨੇ। Thanks ਦਾ ਲੈਟਰ ਲਿਖੋ, ਲੈ ਕਿੱਥੋਂ ਲਿਖੀਏ ਜਦੋਂ ਭੇਜੀ ਹੋਈ ਨਹੀਂ। ਝੂਠ ਲਿਖਣਾ ਹੀ ਸਿਖਾਈ ਜਾਂਦੇ ਸਾਨੂੰ, ਬਾਅਦ 'ਚ ਕਹਿੰਦੇ ਝੂਠ ਬੋਲਦੇ ਹੋ ਤੁਸੀਂ, ਕਿ ਫਿਰ ਕੀ ਕਰੀਏ ਫਿਰ ਹੁਣ। ਉਹ ਐਪਲੀਕੇਸ਼ਨ ਨਹੀਂ ਹਜੇ ਤੱਕ ਬਦਲੀ ਇਹਨਾਂ ਨੇ, ਉੱਥੇ ਹੀ ਫਿਰਦੀਆਂ ਨੇ ਉਹ। ਆਪ ਘੜੀ ਲੈਣਾ ਸਿੱਖ ਲਓ, ਕਿਉਂ ਚਾਚੇ ਤੇ ਖੜੇ ਹੋ? ਰਾਡੋ ਦੀ ਲਓ, ਮਿਹਨਤ ਕਰਕੇ ਇੰਡਸਟਰੀ ਲਾ ਲਓ ਕੋਈ। Don't be job seekers, be job providers। ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣੋ। ਨੌਕਰੀਆਂ ਵੰਡਣ ਵਾਲੇ ਤਾਂ ਬਣੋਗੇ, ਇੰਡਸਟਰੀ ਆਊਗੀ। ਇੰਡਸਟਰੀ ਤਾਂ ਲੱਗੂਗੀ ਜੇ ਤੁਹਾਨੂੰ ਸਰਕਾਰਾਂ ਕਲੀਅਰ ਕਰਨਗੀਆਂ। ਸਰਕਾਰਾਂ ਤਾਂ ਕਲੀਅਰ ਕਰਨਗੀਆਂ ਜੇ ਰਾਈਟ ਟੂ ਬਿਜ਼ਨਸ ਵਰਗੇ ਐਕਟ ਹੋਣਗੇ, ਜੇ ਤੁਹਾਡੇ ਕੋਲੇ ਘਰੇ ਬੈਠਿਆਂ ਨੂੰ ਪੋਰਟਲ ਮਿਲੂਗਾ ਕਿ ਆਹ ਅਪਲਾਈ ਕਰਤਾ, within 5 days, within 7 days, within 15 days। ਮੇਰਾ ਸੈਕਟਰ ਜਿਹੜਾ ਉਹ 15 ਡੇਜ਼ ਵਾਲੇ 'ਚ ਪੈਂਦਾ, 15 ਡੇ ਤੋਂ ਬਾਅਦ ਮੈਨੂੰ ਅਪਰੂਵਲ ਮਿਲ ਜੂ, ਨਹੀਂ ਮਿਲੀ, ਡੀਮ ਟੂ ਬੀ ਅਪਰੂਵਡ।
ਤੁਸੀਂ ਆਪਣਾ ਕੰਮ ਕਰ ਲਓ। ਅਫਸਰਾਂ ਦੀ ਗਲਤੀ ਹੈ ਕਿ ਉਹਨਾਂ ਨੇ 15 ਦਿਨਾਂ 'ਚ ਤੁਹਾਨੂੰ ਜਵਾਬ ਨਹੀਂ ਦਿੱਤਾ। ਉਹ ਸਾਡਾ ਕੰਮ ਹੈ ਬਾਅਦ 'ਚ ਵੀ ਅਫਸਰਾਂ ਨੂੰ ਪੁੱਛਣਾ ਵੀ ਇਹ ਕਿਉਂ ਲੱਗੇ 15 ਦਿਨ, ਫਿਰ ਉਹ ਸਾਡਾ ਕੰਮ। ਸੋ ਤਾਂ ਕਰਕੇ ਮੈਂ ਤੁਹਾਨੂੰ ਇਹ ਦੱਸਣ ਆਇਆ ਸੀ ਥੋੜ੍ਹਾ ਜਿਹਾ ਪਬਲਿਕ ਲੈਂਗੁਏਜ 'ਚ ਕਿ ਕੰਮ ਕਰੋ, ਜਿਨ੍ਹਾਂ ਨੇ ਨਹੀਂ ਸ਼ੁਰੂ ਕੀਤਾ ਉਹ ਕਰ ਲਓ। ਸ਼ਾਇਦ ਮੀਡੀਆ ਰਾਹੀਂ ਸੁਣ ਰਹੇ ਹੋਣਗੇ ਬਹੁਤ ਸਾਰੇ। ਤੁਹਾਨੂੰ ਸਰਕਾਰ ਜਿਹੜੀ ਹੈ ਉਹ ਮਾਹੌਲ ਦੇਊਗੀ, ਮੌਕਾ ਦੇਊਗੀ। ਮਾਹੌਲ ਤੇ ਮੌਕਾ ਸਰਕਾਰ ਦਾ ਫਰਜ਼ ਬਣਦਾ ਉਹ ਦੇਵੇ। ਰਨਵੇ ਜਿਹੜਾ ਉਹ ਉਡਾਉਂਦਾ ਨਹੀਂ ਜਹਾਜ਼ ਨੂੰ, ਸਿਰਫ ਮੌਕਾ ਦਿੰਦਾ। ਸਰਕਾਰ ਰਨਵੇ ਬਣ ਜੂਗੀ, ਅੱਗੇ ਜਹਾਜ਼ ਦੇ ਇੰਜਨਾਂ ਤੇ ਡਿਪੈਂਡ ਕਰਦਾ ਕਿੱਥੇ ਤੱਕ ਉੱਡਦਾ ਉਹ। ਸੋ ਸਰਕਾਰ ਤੁਹਾਡੇ ਨਾਲ ਖੜੂਗੀ, ਤੁਹਾਨੂੰ ਇੰਡਸਟਰੀ ਲਾਉਣ 'ਚ ਹੈਲਪ ਕਰੂਗੀ, ਤੁਹਾਨੂੰ ਲੋਨ 'ਚ, ਤੁਹਾਨੂੰ ਬੈਂਕਿੰਗ 'ਚ ਜਾਂ ਕਿਤੇ ਵੀ ਦਿੱਕਤ ਕੋਈ ਕਿਸੇ ਕਿਸਮ ਦੀ ਆਉਂਦੀ ਹੈ, ਤੁਸੀਂ ਇੰਡਸਟਰੀ ਲਾਓ। ਜੇ ਤੁਸੀਂ ਤੁਹਾਡੀ ਇੰਡਸਟਰੀ ਕਾਮਯਾਬ ਹੋਊਗੀ, 2 ਯੂਨਿਟ, ਤੁਸੀਂ ਤੀਜਾ ਯੂਨਿਟ ਲਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਮੀਡੀਏਟਲੀ ਤੁਹਾਨੂੰ ਕਿਹਾ ਜਾਊਗਾ ਓਕੇ 4 ਲਾ ਲਾ ਭਾਵੇਂ, ਇੰਪਲੋਇਮੈਂਟ ਹੋਰ ਜਨਰੇਟ ਕਰ, ਹੋਰ ਨੌਕਰੀਆਂ, ਹੋਰ ਘਰਾਂ ਨੂੰ ਦੀਵੇ ਰੁਸ਼ਨਾ ਰੋਜ਼ਗਾਰ ਨਾਲ। ਇਹ ਸਾਡਾ ਮਕਸਦ ਹੈ ਜੀ। ਬਾਕੀ ਟੈਕਨੀਕਲੀ ਸਾਰਾ ਤੁਹਾਨੂੰ ਸਮਝਾਤਾ ਕਿ MSME ਜਾਂ ਜਿਹੜਾ ਬਾਕੀ ਬੁੱਕਲੈਟ ਇੱਥੇ ਤਿਆਰ ਪਈਆਂ ਨੇ, ਤੁਸੀਂ ਲੈ ਕੇ ਜਾਇਓ। ਵੈਸੇ ਤਾਂ ਤੁਹਾਡੀ ਹੀ ਦਿੱਤੇ ਹੋਏ ਸੁਝਾਅ ਨੇ ਉਹ, ਤੁਹਾਨੂੰ ਆਪ ਨੂੰ ਵੀ, ਤੁਹਾਡੇ ਕੋਲੇ ਵੀ ਤਾਂ ਲਿਖੇ ਪਿਆ ਹੋਣਾ ਸਾਰਾ। ਸੇਮ ਅਸੀਂ ਛਾਪਿਆ ਹੀ ਆ, ਬਸ ਗੌਰਮੈਂਟ ਦੀ ਜਿਹੜੀ ਹੈ ਉਹ ਮੋਹਰ ਲੱਗੀ ਹੈ ਵਿੱਚ ਉਹਦੇ। ਸੋ ਮੈਂ ਸਾਰਿਆਂ ਨੂੰ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਮਾਨਵਤਾ ਲਈ, ਮਨੁੱਖਤਾ ਲਈ ਇੱਕ ਬਹੁਤ ਵੱਡਾ ਤਿਆਗ ਬਲੀਦਾਨ ਕੀਤਾ, ਉਹਦਾ 350 ਸਾਲ ਆਪਾਂ ਮਨਾ ਰਹੇ ਹਾਂ। ਔਰ ਉਹਦੇ ਵਾਸਤੇ ਸੱਦਾ ਵੀ ਦਿੰਦਾ, ਕਿਉਂਕਿ ਗੁਰੂ ਸਾਹਿਬ ਧਰਮਾਂ ਤੋਂ ਬਹੁਤ ਉੱਪਰ ਦੀ ਕੁਰਬਾਨੀ ਕਰਕੇ ਗਏ ਆ ਤੇ ਉਹ ਸਾਰਿਆਂ ਦੀ ਸੀ, ਉਹ ਕਿਸੇ ਦੇ ਇੱਕ ਇੱਕ ਦੇ ਨਹੀਂ ਸੀ, ਉਹ ਸਾਰਿਆਂ ਦੇ ਸੀਗੇ। ਸੋ ਉਹਨਾਂ ਦੇ 350 ਸਾਲਾਂ ਦੇ ਮੌਕੇ ਤੇ ਬੜਾ ਮੁਕੱਦਸ ਪਵਿੱਤਰ ਜਿਹੜੇ ਦਿਨ ਚੱਲ ਰਹੇ ਨੇ, ਔਰ ਇਹਨਾਂ ਦਿਨਾਂ ਦੇ ਵਿੱਚ ਜੇ ਪਰਮਾਤਮਾ ਕੋਈ ਇਹੋ ਜਿਹਾ ਕੰਮ ਕਰਾਉਂਦਾ ਹੈ ਤਾਂ ਮੇਰੇ ਖਿਆਲ 'ਚ ਇਸ ਤੋਂ ਵੱਡਾ ਕੋਈ ਸੁਭਾਗ ਕਹਿ ਲਓ, ਇਸ ਤੋਂ ਵੱਡੀ ਕੋਈ ਕਿਸਮਤ ਨਹੀਂ ਹੋ ਸਕਦੀ। ਸੋ ਸਾਰਿਆਂ ਨੂੰ ਸੱਦਾ ਪੱਤਰ ਵੀ ਦਿੰਦੇ ਹਾਂ, ਜਿੱਥੇ ਵੀ ਤੁਹਾਨੂੰ ਮੌਕਾ ਮਿਲਦਾ ਹੈ ਕਿ ਤੁਸੀਂ ਆ ਕੇ ਗੁਰੂ ਸਾਹਿਬ ਦੀਆਂ ਕਿਸੇ ਵੀ ਤਰੀਕੇ ਨਾਲ ਤੁਸੀਂ ਗੁਰੂ ਸਾਹਿਬ ਦੀਆਂ ਜੀਵਨੀ ਦੀਆਂ ਸਿੱਖਿਆਵਾਂ ਕਿਵੇਂ ਤਿਆਗਮਲ ਤੋਂ ਤੇਗ ਬਹਾਦਰ ਬਣੇ, ਕਿਵੇਂ ਆਪਣਾ ਸੀਸ ਜਿਹੜਾ ਧੜ ਤੋਂ ਅਲੱਗ ਕਰਾ ਕੇ ਵੀ ਉਹ ਸੀਸ ਤੇ ਨੂਰ ਰਿਹਾ। ਤੇ ਇਹ ਚੀਜ਼ਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸੋ ਵੀ, ਆਪ ਵੀ ਦੇਖ ਕੇ ਜਾਓ, ਤਾਂ ਕਿ ਸਾਨੂੰ ਵੀ ਪਤਾ ਲੱਗੇ ਕਿ ਇਹ ਜਿਹੜਾ ਆਜ਼ਾਦ ਫਿਜ਼ਾ ਦੇ ਵਿੱਚ ਅਸੀਂ ਸਾਹ ਲੈ ਰਹੇ ਹਾਂ, ਇਹਦੇ ਵਾਸਤੇ ਬਹੁਤ ਸਾਰੀਆਂ ਕੁਰਬਾਨੀਆਂ ਸਾਡੇ ਪੁਰਖਿਆਂ ਨੇ ਅਦੁੱਤੀਆਂ ਕੀਤੀਆਂ ਹੋਈਆਂ, ਲਾਸਾਨੀ, ਜਿਨ੍ਹਾਂ ਦੀ ਕੋਈ ਉਦਾਹਰਨ ਹੀ ਨਹੀਂ ਮਿਲਦੀ। ਗੁਰੂ ਤੇਗ ਬਹਾਦਰ ਜੀ ਦੇ ਦਾਦਾ ਜੀ ਵੀ ਸ਼ਹੀਦ ਹੋਏ, ਸ਼੍ਰੀ ਗੁਰੂ ਅਰਜਨ ਦੇਵ ਜੀ, ਤੇ ਜਦੋਂ ਗੁਰੂ ਤੇਗ ਬਹਾਦਰ ਜੀ ਦਾਦਾ ਜੀ ਬਣੇ ਤਾਂ ਉਹਨਾਂ ਦੇ ਪੋਤੇ ਵੀ ਸ਼ਹੀਦ ਹੋਏ, ਚਾਰੋਂ ਸਾਹਿਬਜ਼ਾਦੇ। ਦਾਦੇ ਤੋਂ ਪੜਦਾਦੇ ਤੋਂ ਪੋਤਿਆਂ ਤੱਕ ਦਾ ਸਫ਼ਰ ਸ਼ਹਾਦਤ ਦਾ ਹੈ। ਇਦੂੰ ਵੱਡੀ ਕੋਈ ਸ਼ਹਾਦਤ ਦੀ, ਕੁਰਬਾਨੀ ਦੀ ਮਿਸਾਲ ਨਹੀਂ ਮਿਲਦੀ ਧਰਤੀ ਤੇ ਹੀ। ਸੋ ਉਹਨਾਂ ਮੁਕੱਦਸ ਪਵਿੱਤਰ ਦਿਨਾਂ ਦੇ ਵਿੱਚ ਇਹੋ ਜਿਹਾ ਕੰਮ ਕਰ ਰਹੇ ਹੋ ਮੰਤਰੀ ਸਾਹਿਬ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਸਾਰੇ ਆਫੀਸਰ ਸਾਹਿਬਾਨ ਬਹੁਤ ਬਹੁਤ ਮੁਬਾਰਕਾਂ। ਔਰ ਸੱਚੇ ਦਿਲੋਂ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਸਾਈਨ ਕੀਤੇ ਹੋਏ ਨੇ ਉਹ ਯਾਦ ਰੱਖੇ ਜਾਣਗੇ ਲੋਕਾਂ ਦੁਆਰਾ ਕਿ ਉਹਨਾਂ ਦਿਨਾਂ 'ਚ ਹੋਇਆ ਸੀ ਕੰਮ ਤੇ ਉਸ ਵੇਲੇ 350 ਸਾਲਾ ਮਨਾਇਆ ਗਿਆ ਸੀ, ਉਸ ਵੇਲੇ ਆਹ ਕਾਇਆ ਪਲਟ ਹੋਇਆ ਸੀ। ਆਹ ਯਾਦ ਰੱਖਣ ਦੀ ਚੀਜ਼ਾਂ, ਨਹੀਂ ਤਾਂ ਬੰਦੇ ਨੇ ਆਉਣਾ ਤੇ ਜਾਣਾ। मत यकीन कर अपने हाथ की लकीरों पर, नसीब तो उनका भी होता है जिनके हाथ ही नहीं होते। ਸੋ ਬਾਕੀ ਵਿਰੋਧੀਆਂ ਨੇ ਕੁਝ ਨਾ ਕੁਝ ਕਹੀ ਜਾਣਾ ਹੁੰਦਾ ਹੈ। सुना है आजकल लोग समंदर खंगाल रहे हैं और मेरे में बहुत सी कमियां निकाल रहे हैं। जिनके अपने किरदार फटे हुए हैं वो दूसरों की पगड़ियां उछाल रहे हैं। ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਜਿਨ੍ਹਾਂ ਨੇ ਵਿਰੋਧ ਕਰਨਾ ਕਰੀ ਜਾਂਦੇ ਹੁੰਦੇ ਆ, ਹੈਨਾ। ਆਪਾਂ ਆਪਣਾ ਕੰਮ ਕਰੀ ਚੱਲੋ, ਆਪਣੀ ਚਾਲ ਚੱਲੀ ਚੱਲੋ, ਕਿਸੇ ਦਾ ਆਲੇ ਦੁਆਲੇ ਦੇਖ ਕੇ ਟਾਈਮ ਵੇਸਟ ਹੀ ਕਰਾਂਗੇ। ਇੱਕ ਸਿਰਫ ਰੀਬਨ ਜਿਹੜਾ ਉਹਨੂੰ ਟੱਚ ਕਰਨ ਦਾ ਟੀਚਾ ਹੋਣਾ ਚਾਹੀਦਾ। ਬਾਕੀ ਕਿੰਨੇ ਟਾਈਮ 'ਚ ਪਹੁੰਚੇ ਹੋ, ਉੱਥੇ ਕਿਹੜਾ ਪਹਿਲਾਂ ਪਹੁੰਚਿਆ, ਫੋਟੋ ਫਿਨਿਸ਼ ਕਹਿੰਦੇ ਆ ਉਹਨੂੰ, ਉਹ ਫਿਰ ਕੈਮਰਿਆਂ ਦਾ ਕੰਮ ਹੈ ਕਿ ਕੌਣ ਪਹਿਲਾਂ ਪਹੁੰਚਿਆ। ਇੱਕ ਦੂਜੇ ਵੱਲ ਐਂ ਸੱਜੇ ਨਾ ਦੇਖੋ, ਖੱਬੇ ਨਾ ਦੇਖੋ ਕਿ ਕੌਣ ਕਿੱਥੇ ਰਹਿ ਗਿਆ। ਸੱਜੇ ਖੱਬੇ ਦੇਖਣ ਨਾਲ ਹੀ ਇੱਧਰ ਦੀ ਚਾਰ ਲੰਘ ਜਾਂਦੇ। ਇੰਨਾ ਜ਼ਿਆਦਾ ਕੰਪੀਟੀਸ਼ਨ ਹੈ, ਸੈਕਿੰਡ ਦੇ ਵੀ 100ਵੇਂ ਹਿੱਸੇ ਤੱਕ ਦਾ ਸੈਕਿੰਡ ਜਿਹੜਾ ਕੰਪੀਟੀਸ਼ਨ ਹੈ, ਇਸ ਲੈਵਲ ਦਾ ਕੰਪੀਟੀਸ਼ਨ ਹੈ। ਸੋ ਆਪਾਂ ਕਿਸੇ ਵੀ ਫੀਲਡ 'ਚ ਈਜ਼ੀ ਨਹੀਂ ਲੈ ਸਕਦੇ ਵੀ ਕੋਈ ਨਹੀਂ ਮੈਂ ਹੁਣ ਰਿਲੈਕਸ ਹਾਂ, ਨਾ। ਉਹ ਚਾਹੇ ਜਿੱਡੇ ਵੱਡੇ ਮਰਜ਼ੀ ਬਣ ਗਏ। ਮੈਂ ਉਸ ਵਾਰ ਸਟੋਰੀ ਪੜ੍ਹ ਰਿਹਾ ਸੀ ਇੱਕ ਵਾਰੀ, ਮੈਨੂੰ ਦੱਸਿਆ ਵੀ ਸੀ ਉਹਨਾਂ ਨੇ, ਇਹਨਾਂ ਦੇ ਬੇਟੇ ਮੇਰੇ ਦੋਸਤ ਨੇ, ਕਿ ਅੱਜ ਵੀ ਉਹ ਬ੍ਰੇਕਫਾਸਟ ਜਿਹੜਾ ਗੱਡੀ 'ਚ ਨਾਲ ਲੈ ਕੇ ਜਾਂਦੇ ਨੇ। ਨਹੀਂ ਤਾਂ ਆਪਾਂ ਸੋਚਦੇ ਹੋਵਾਂਗੇ ਤਾਂ ਬਣ ਗਏ ਤਾਂ ਹੁਣ ਪੀੜ੍ਹੀਆਂ ਹੀ ਖਾਣਗੀਆਂ। ਨੋ, ਐ ਨਹੀਂ ਖਾਂਦੀਆਂ ਪੀੜ੍ਹੀਆਂ। ਹਰ ਇੱਕ ਬੰਦਾ ਹੈਂਡ ਟੂ ਮਾਊਥ ਹੈ, ਹਰ ਇੱਕ ਬੰਦਾ ਡੇਲੀ ਇੱਕ हर रोज कुआं खोद कर पानी पीने वाली बात। ਹਰ ਇੱਕ ਬੰਦੇ, ਜਿੰਨੇ ਵੱਡੇ ਸਿਰ ਉਨੀਆਂ ਵੱਡੀਆਂ ਪੀੜਾਂ।
ਸੋ ਇਸ ਕਰਕੇ ਇਹ ਨਾ ਸੋਚਿਓ ਕਿ ਪਤਾ ਨਹੀਂ ਕੋਈ ਬੜੇ ਸੌਖੇ ਹੋਣਗੇ। ਹਰ ਬੰਦੇ ਨੂੰ ਰਹਿਣਾ ਵੀ ਚਾਹੀਦਾ ਬਿਜ਼ੀ, ਬਿਜ਼ੀ ਵੀ ਰਹਿਣਾ ਚਾਹੀਦਾ, ਨਹੀਂ ਤਾਂ ਫਿਰ ਅਵੇਸਲਾ ਹੋ ਜਾਂਦਾ, ਫਿਰ ਡਾਕਟਰਾਂ ਦੇ ਲੱਗਦੇ ਪੈਸੇ। ਡਾਕਟਰ ਨੇ ਵੀ ਇਹੀ ਕਹਿਣਾ ਵੀ ਥੋੜ੍ਹਾ ਤੁਰਿਆ ਫਿਰਿਆ ਕਰੋ। ਜੇ ਆਪਾਂ ਕੰਮ 'ਚ ਹੀ ਤੁਰ ਫਿਰ ਲਈਏ, ਉਹਦੇ ਨਾਲ ਨਾ ਡਾਕਟਰ ਦਾ ਪੈਸਾ ਬਚ ਜਾਂਦਾ, ਨਾਲੇ ਸਰੀਰ ਠੀਕ ਰਹਿੰਦਾ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਤੁਸੀਂ ਤੰਦਰੁਸਤ ਰਹੋ, ਤਰੱਕੀਆਂ ਕਰੋ। ਮੇਰੇ ਵੱਲੋਂ ਇਹੀ ਅਰਦਾਸ ਹੈ, ਇਹੀ ਦੁਆ ਹੈ, ਇਹੀ ਮੇਰੇ ਵੱਲੋਂ ਰੱਬ ਅੱਗੇ ਇਹ ਅਰਜ਼ੋਈ ਹੈ ਕਿ ਸਾਡਾ punjab ਇਸੇ ਤਰ੍ਹਾਂ ਬਸਦਾ ਰਹੇ, ਤਰੱਕੀਆਂ ਕਰੇ ਤੇ punjab ਜਿਹੜਾ ਉਹ ਨੰਬਰ 1 ਬਣੇ ਤੇ ਸਾਨੂੰ ਸੁਮੱਤ ਬਖਸ਼ੇ। ਜੋ ਸੇਵਾ ਦਾ ਮੌਕਾ ਤੁਸੀਂ ਦਿੱਤਾ ਹੋਇਆ, ਉਹ ਸੇਵਾ ਨੂੰ ਅਸੀਂ ਸੱਚੇ ਦਿਲੋਂ ਨਿਭਾ ਸਕੀਏ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।